ਟਰਾਲੀ ਸਾਈਡਾਂ ਨਾਲ ਟੰਬੇ ਲਾ ਕੇ ਦੇਖ ਲਿਆ ਕਰ ਕਿੰਨੀ ਦੂਰ ਜਾਂ ਡੂੰਘਾਈ ਆ।
ਉਹ ਟਰਾਲੀ ਨਾ ਵਿੱਚ ਸੱਟ ਲਈ। ਆ ਦੋ ਦੋ ਬੰਦੇ ਬਰੋਬਰ ਤੁਰੋ, ਦੋ ਦੋ ਬੰਦੇ ਬਰੋਬਰ। ਬਹੁਤ ਤੇਜ਼ ਵਹਾਅ ਪਾਣੀ ਦਾ। ਦੋ ਦੋ ਬੰਦੇ ਬਰੋਬਰ ਤੁਰੋ।
ਫੋਨ ਦਾ ਕੰਮ ਖਰਾਬ ਹੋ ਗਿਆ ਨਾ।
ਨਾ ਨਾ ਕੋਈ ਨਾ, ਤਾਂ ਚੱਕ ਲਈ।
ਤੀਰ ਤਾਂ ਗਿਰੇ
ਵਾਲ ਉਹ ਤਾਂ ਲੈ ਕੇ ਗਾਏਗਾ ਕਿ ਸਾਰੇ ਗਾ ਲੰਗੇ ਗਏ ਇੱਥੇ ਡੁੱਬੇ ਵੇ ਨਹੀਂ
ਹੈ।
ਸੁਰਖੀ ਬਿੰਦੀ ਕਾਂਟੇ ਐਂ ਪਾਇਆ ਜਿਵੇਂ ਮੇਲੇ ਤੇ ਆਈ ਆ। ਦੇਖੀ ਹਾਂ, ਟੌਰਾਂ ਤਾਂ ਐ ਲਾਈਆਂ ਮਾਂ ਦੀਆਂ ਧੀਆਂ ਨੇ। ਆ ਜਿਹੜੇ ਨੇੜੇ ਨੇੜੇ ਲੋਕ ਆ ਨਾ, ਜਿੱਥੇ ਗੋਡੇ ਗੋਡੇ ਪਾਣੀ ਆ, ਉਹ ਲੋਕ ਸਾਰਾ ਰਾਸ਼ਨ ਅਜਾਈ ਲਹਾਈ ਜਾ ਰਹੇ ਆ। ਤੇ ਜਿਹੜੇ ਅੱਠ ਅੱਠ ਦਸ ਦਸ ਫੁੱਟ ਪਾਣੀ ਦੇ ਵਿੱਚ ਆ, ਕੋਠਿਆਂ ਤੇ ਬੈਠੇ ਆ, ਉਹਨਾਂ ਕੋਲੇ ਹਜੇ ਤੱਕ ਕੋਈ ਰਾਸ਼ਨ ਨਹੀਂ ਪਹੁੰਚਿਆ, ਕਿਉਂਕਿ ਇਹ ਰਾਸਤਾ ਮੇਨ ਇਹਨਾਂ ਰਸਤਿਆਂ ਦੇ ਵਿੱਚ ਦੀ ਆ। ਤਾਂ ਕਰਕੇ ਲੋਕ ਆ ਦੇਖੋ ਰਾਸ਼ਨ ਵਾਲੀਆਂ ਟਰਾਲੀਆਂ ਦੇ ਮਗਰ ਧੱਕੇ ਨਾਲ ਹੀ ਪੈ ਜਾਂਦੇ ਵੀ ਸਾਨੂੰ ਦੇ ਕੇ ਜਾਓ। ਤਿੰਨ ਚਾਰ ਦਿਨਾਂ ਦੇ ਲਗਾਤਾਰ ਹੀ ਜਿੱਦੇ ਦਾ ਇਹ ਆਫਤ ਆਈ ਆ। ਤੇ ਇਹ ਆਹ ਦੇਖੋ ਕਿੰਨੀ ਵੱਡੀ ਤਾਦਾਦ ਦੇ ਵਿੱਚ ਇਹ ਇਹਨਾਂ ਭਾਦੀ ਪੂਰਾ ਜਿਹੜੇ ਹੋਟੀ ਪਾਉਣ ਵਾਲੀ ਗੱਲ ਮੇਲਾ ਬਣਿਆ ਹੋਇਆ ਹੈਗਾ। ਹਾਂ, ਇੱਕ ਗੱਲ ਜ਼ਰੂਰ ਆ ਵੀ ਇਹਨਾਂ ਦੇ ਘਰਾਂ 'ਚ ਪਾਣੀ ਆਇਆ, ਪਰ ਇੰਨਾ ਕੁ ਵਹਾਅ ਹੀ ਆ, ਇਦੋਂ ਜ਼ਿਆਦਾ ਨਹੀਂ ਆਇਆ। ਅਗਲੇ ਪਿੰਡਾਂ ਦੇ ਵਿੱਚ ਜਿਹੜਾ ਵਹਾਅ ਹੈਗਾ ਅੱਠ ਅੱਠ ਫੁੱਟ ਪਾਣੀ ਦੱਸ ਰਹੇ ਹੈਗੇ। ਤੇ ਇਹਨਾਂ ਦੇ ਪਸ਼ੂ ਪਸ਼ੂ ਵੀ ਸੇਫ ਹੈਗੇ ਹੈਗੇ। ਤੇ ਅਗਲੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਪਾਣੀ ਆਇਆ, ਲੋਕ ਛੱਤਾਂ ਤੇ ਬੈਠੇ ਆ। ਇੱਧਰ ਜਿੱਥੋਂ ਤੁਸੀਂ ਚਾਰ ਚਾਰ ਪੰਜ ਪੰਜ ਕਿਲੋਮੀਟਰ ਤੱਕ ਪਾਣੀ ਹੀ ਨਜ਼ਰ ਆਉਂਦਾ ਚਾਰੇ ਪਾਸੇ। ਆਹ ਵਹਾਅ ਦੇਖੋ ਤੁਸੀਂ, ਜਿੱਥੋਂ ਦੀ ਆਹ ਪਾਣੀ ਧੱਕ ਰਿਹਾ ਸਾਡੇ ਬੰਦਿਆਂ ਨੂੰ, ਤੁਸੀਂ ਐਂ ਹਿਸਾਬ ਲਾ ਲਓ ਬਹੁਤ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਪਾਣੀ ਆ। ਤੇ ਇੱਧਰ ਤੁਹਾਨੂੰ ਦਿਖਾਉਣਾ ਜਿੱਥੋਂ ਤੱਕ ਨਿਗਾਹ ਜਾਂਦੀ ਆ, ਪਾਣੀ ਹੀ ਪਾਣੀ ਆ ਚਾਰੇ ਪਾਸੇ। ਬਹੁਤ ਜ਼ਿਆਦਾ ਤੇਜ਼ ਵਹਾਅ ਪਾਣੀ ਦਾ, ਜਿਹੜਾ ਨਹਿਰ ਤੋਂ ਵੀ ਵੱਧ ਤੇਜ਼ ਪਾਣੀ ਹੈਗਾ ਜਿਹੜਾ।
ਆਹ ਦੇਖੋ ਪਾਣੀ ਦਾ ਵਹਾਅ ਦੇਖੋ ਤੁਸੀਂ ਇੱਥੇ।
ਉਹਨੂੰ ਗਾਂ ਲੰਘ ਜਾਣ ਦੇ।
ਉਹ ਲੰਘ ਉਹ ਲੰਘ ਹੀ ਜਾਣ ਦੇ ਗਾਂ।
ਏ ਆਪਣਾ ਡਾਕਟਰ ਕਿੱਥੇ ਆ? ਡਾਕਟਰ
ਇੱਧਰ ਬਈ ਕੋਈ ਮਿਸਲ ਸਤਲੁਜ ਵਾਲੇ ਆ, ਉਹ ਆਪਦੇ ਠੱਪੇ ਲਾ ਕੇ ਫੋਟੋਆਂ ਫਾਟਮਾਂ ਜਿੱਥੇ ਉਹਨਾਂ ਦਾ ਜੀ ਕਰ ਰਿਹਾ, ਦੋ ਗੱਟੇ ਗੱਟਾ ਦੇ ਕੇ ਫੋਟੋਆਂ ਨਾਲ ਦੀ ਨਾਲ ਹਨਾ ਕਰਾ ਰਹੇ ਨੇ। ਇਹ ਟਰਾਲੀ ਵਾਲਿਆਂ ਨੇ ਸਾਨੂੰ ਬਹੁਤ ਤੰਗ ਕੀਤਾ ਹੋਇਆ, ਪੰਦਰਾਂ ਵੀਹ ਮਿੰਟ ਹੋ ਗਏ ਮੂਹਰੇ ਲੱਗਿਆ ਨੂੰ, ਔਰ ਇੱਕ ਘਰ ਨੂੰ ਗੱਟਾ ਦੇ ਕੇ ਨਾਲ ਦੀ ਨਾਲ ਫੋਟੋ। ਇਧਰ ਬੰਦੇ ਵੀ ਦੇਖੋ ਉਹੀ ਆ ਜਿਹੜੇ ਸ਼ੁਰੂ ਤੋਂ ਨਾਲ ਤੁਰੇ ਆਉਂਦੇ ਆ, ਪਰਿਵਾਰਾਂ ਦੇ ਪੰਜ ਪੰਜ ਸੱਤ ਸੱਤ ਦਸ ਦਸ ਜੀ ਆ, ਉਹ ਕੱਲੀ ਕੱਲੀ ਟਰਾਲੀ ਦੇ ਮਗਰ ਤੁਰ ਜਾਂਦੇ ਆ। ਇਹਨਾਂ ਇਲਾਕਿਆਂ ਦੇ ਵਿੱਚ ਚਾਰ ਪੰਜ ਦਿਨ ਲਗਾਤਾਰ ਹੋ ਗਏ, ਕੋਈ ਨਾ ਕੋਈ ਨਾ ਬਾਈ, ਚਾਰ ਪੰਜ ਦਿਨ ਲਗਾਤਾਰ ਹੋ ਗਏ ਜਿਹੜਾ ਰਾਸ਼ਨ ਇਹਨਾਂ ਘਰਾਂ ਦੇ ਵਿੱਚ ਹੀ ਵਰਤਾਇਆ ਜਾ ਰਿਹਾ ਜ਼ਿਆਦੇ। ਅਗਲੇ ਲੋਕਾਂ ਤੱਕ ਹਜੇ ਤੱਕ ਕੋਈ ਰਾਸ਼ਨ ਨਹੀਂ ਪਹੁੰਚਿਆ। ਇਦੋਂ ਅੱਗੇ ਪਾਣੀ ਦਾ ਵਹਾਅ ਔਰ ਪਾਣੀ ਦਾ ਲੈਵਲ ਆ ਜਿਹੜਾ ਉਹ ਬਹੁਤ ਜ਼ਿਆਦਾ ਉੱਚਾ ਹੈਗਾ। ਦੱਸਣ ਦੇ ਮੁਤਾਬਕ ਪਹਿਲਾਂ ਡਾਕਟਰਾਂ ਦੀਆਂ ਟੀਮਾਂ ਵੀ ਗਈਆਂ,
ਬਾਹਰ ਖੁੱਲੇ ਉਧਰ ਦਾ ਗੇਟ ਨਹੀਂ ਆਈ ਜਾਂਦਾ ਉਹਦੇ।
ਪਸ਼ੂ ਕਿੰਨੇ ਆ ਬਾਈ? ਪਸ਼ੂ ਦਾ ਉਧਰ ਕਰਤੇ ਇਹਨਾਂ ਨੇ। ਪਸ਼ੂ ਉਧਰ ਆ ਬਾਈ।
ਯਾਰ ਹੈਗਾ ਪੁੱਛ।
ਚਾਰ ਅਗਲੇ ਪਿੰਡਾਂ ਦੇ ਵਿੱਚ ਜਿਹੜਾ ਡਾਕਟਰਾਂ ਦੀ ਟੀਮ ਸਵੇਰੇ ਗਈ ਸੀਗੀ, ਪੰਜ ਆਪਣਾ ਤਿੰਨ ਡਾਕਟਰਾਂ ਨੇ ਜਿਹੜਾ ਕੈਂਪ ਲਾਇਆ ਸੀਗਾ ਇੱਥੇ, ਚਾਰ ਪੰਜ ਪਿੰਡਾਂ ਦੇ ਵਿੱਚ ਆ ਕੇ ਉਹਨਾਂ ਨੇ ਕੈਂਪ ਲਾਇਆ ਸੀਗਾ।
ਇੱਥੇ ਪੁੱਛ ਕੇ ਚਾਰ ਦੂਰ।
ਪੁੱਛ ਲਓ ਪੁੱਛ ਲਓ ਚਾਰ ਪੁੱਛ ਲਓ। ਆ ਸ਼ਿੰਬੀ ਓਏ ਆ ਜਾਓ, ਉਹਦਾ ਲੰਘਾ ਲੈਣੇ ਟਰਾਲੀ। ਦੇਖ ਕੇ ਇੱਧਰ ਬਾਈ, ਛੋਟੀ ਇੱਧਰ ਲਾ, ਛੋਟੀ ਦੂਰ ਤੱਕ ਲਾ ਕੇ ਦੇਖ।
ਬਾਲਾ ਇਧਰ ਨਾ ਕਰੋ, ਪੋਲਾ ਹੋਊਗਾ।
ਨਹੀਂ ਨਹੀਂ ਨਹੀਂ, ਛੋਟੀ ਲਾ ਕੇ ਦੇਖਣੀ। ਆਹ ਦੇਖੋ ਝੋਨੇ ਜਿਹੜੇ ਹੈਗੇ ਹੈਗੇ ਇੱਥੇ ਬਿਲਕੁਲ ਖਤਮ ਆ ਫਸਲ ਸਾਰੀ, ਜਿੱਥੋਂ ਤੱਕ ਵੀ ਤੁਹਾਡੀ ਨਜ਼ਰ ਜਾਂਦੀ ਹੈ ਸਾਰੀ ਫਸਲ ਖਤਮ ਹੋ ਚੁੱਕੀ ਹੈ।
ਪੰਜ ਘਰ ਕਿੰਨੀ ਕੁ ਗੁੰਜਾਇਸ਼ ਕੱਢਦੇ ਆ ਜੇ ਜਦ ਹੋਵੇ ਕੱਢ। ਹਾਂਜੀ, ਪੰਜ ਘਰ ਆ ਆਪਾਂ ਦੇ ਤੇ ਜਿੰਨੀ ਵੀ ਤੁਹਾਡੀ ਪੁੱਜਦੀ ਹੋਈ ਉਹਨਾਂ ਵਾਪਸੀ ਵੇਲੇ
ਹੈਂ ਇਹ ਕਹਿੰਦਾ ਮੁੜਦੇ ਹੋਏ ਲਾ ਦਿਆਂਗੇ ਚਾਰ, ਜਿਹੜਾ ਉਧਰਲੇ ਪਿੰਡਾਂ 'ਚ ਜ਼ਿਆਦਾ ਲੋੜ ਆ, ਇੱਥੇ ਤਾਂ ਪਹੁੰਚਦਾ ਕ੍ਰਾਂਤੀ, ਇੱਥੋਂ ਤੱਕ ਤਾਂ ਵੀ ਗੱਡੀ ਵੀ ਪਹੁੰਚਦੀ ਇੱਥੋਂ ਤੱਕ ਤਾਂ।
ਫਿਰ ਆਪਾਂ ਚਾੜੀ ਜਾਂਦੇ ਆ ਟਰਾਲੀ ਤੇ, ਫਿਰ ਕਾਹਦੀ ਖਾਤਰ
ਓਏ ਪਾਣੀ ਤੇਜ਼ ਆ ਉਰੇ ਆਣੀ, ਉਹ ਪਾਣੀ ਤੇਜ਼
ਪਾਣੀ ਬਹੁਤ ਜ਼ਿਆਦਾ ਤੇਜ਼ ਆ, ਇੱਥੋਂ ਹਿਸਾਬ ਨਾਲ ਚੱਲਿਓ, ਪਾਣੀ ਧੱਕਦਾ ਵੀਰੇ,
ਪੈਰ ਵਾਲੇ ਉੱਤੇ ਨਾ ਚੱਕੀ।
ਪਾਣੀ ਖਿੱਚੀ ਤੁਰਿਆ ਜਾਂਦਾ, ਲੱਤਾਂ ਹਿਸਾਬ ਨਾਲ ਵਿਚਾਲੇ ਵਿਚਾਲੇ ਚੱਲ, ਸੋਟੀ ਲਾ ਕੇ ਚੱਲ ਮੂਰੇ। ਤੂੰ ਇੱਧਰਲੇ ਪਾਸੇ ਰੱਖੀ ਬਸ, ਆਹ ਲੀਹ ਦੀ ਲੀਹ ਦੀ ਨਿਸ਼ਾਨੀ ਰੱਖੋ ਚਿੱਟੀ ਦੀ, ਆਹ ਚਿੱਟੀ ਲੀਹ ਦੀਂਦੀ ਆ ਮਾੜੀ ਜੀ, ਆਹ ਦੇ ਵਿੱਚ ਦੀ ਪਾਣੀ।
ਆ ਜਿਹੜਾ ਵਿਚਾਲੇ ਕੋਈ ਤੁਰਿਆ ਹੌਲੀ ਹੌਲੀ ਤੇ ਕਿਤੇ ਬੰਬਲੇ ਫੜਾ ਆ ਇੱਧਰ ਜਾਓ, ਚਿੱਟੀ ਆ ਗਈ ਪਤਾ ਨੀ ਪੱਟੀ।
ਓਏ ਬੜਾ ਯਾਰ ਵੀ
ਉਹ ਜੋ ਕਹਿੰਦਾ ਇੱਕ ਵਾਰੀ ਡੁੱਬੇ ਉਧਰ ਯਾਰ ਗਈ
ਇਧਰ ਖੱਬੇ ਹੱਥ ਲਾ ਛੋਟੀ, ਖੱਬੇ ਹੱਥ ਬਈ, ਇਧਰਲੇ ਪਾਸੇ। ਹਾਂ, ਇਧਰ ਤਾਂ ਇਹ ਤੁਰਿਆ ਹੁੰਦਾ ਕ੍ਰਾਂਤੀ ਬਾਈ, ਇੱਥੇ ਘਸਾਉਂਦਾ ਤੁਰਿਆ ਛੋਟੀ, ਧੱਕੀ ਤੁਰਿਆ ਹੁੰਦਾ ਪਾਣੀ। ਦੇਖੋ ਬਹੁਤ ਜ਼ਿਆਦੇ ਵਹਾਅ ਗਾ ਇਧਰੋਂ, ਤਕਰੀਬਨ ਤਕਰੀਬਨ ਚਾਰ ਪੰਜ ਕਿਲੋਮੀਟਰ ਤੱਕ ਜਿਹੜਾ ਪਾਣੀ ਦਾ ਪੂਰਾ ਵਹਾਅ ਬਣਿਆ ਵਾ।
ਤੱਕ ਨਿਗਾਹ ਜਾਂਦੀ ਆ ਪਾਣੀ।
ਅਗਲੇ ਪਿੰਡਾਂ ਦੇ ਵਿੱਚ ਲੈਵਲ ਵੀ ਅੱਠ ਅੱਠ ਫੁੱਟ ਹੈ ਪਾਣੀ ਦਾ, ਜਿੱਥੇ ਕਿਸ਼ਤੀਆਂ ਰਾਹੀਂ ਹੀ ਰਾਸ਼ਨ ਜਾਂਦਾ।
ਬਿਆਸ ਵਾਲਾ ਡੇਰਾ ਆ ਗਿਆ, ਗੁਰਸੂ ਦਾ ਕੀ ਗਏ, ਤੂੰ ਬਾਅਦ ਨਹੀਂ ਗਏ
ਆਹ ਬਿਆਸ ਵਾਲਿਆਂ ਦਾ ਡੇਰਾ ਇੱਥੇ
ਆ ਬਿਆਸ ਵਾਲੇ ਡੇਰੇ ਤੋਂ।
ਆਏ, ਅੱਗੇ ਹੈਗੇ ਆ ਸਰਪੰਚ ਦੱਸਣਗੇ। ਵੋਟ ਆ ਤਾਂ ਵੋਟ ਆ, ਟਰਾਲੀ ਨਹੀਂ ਹੈਗੀ।
ਬਸ ਠੀਕ ਆ, ਉਹਦਾ ਟਰਾਲੀ ਡੁੱਬ ਗਈ।
ਬਹੁਤ ਜ਼ਿਆਦਾ ਜਿਹੜਾ ਪਾਣੀ।
ਤੇਜ਼ ਵਾਲਾ ਪਾਣੀ
ਹਾਂ ਹੋਰ
ਜੱਗੀ ਤੁਰਿਆ ਵੀ ਚੱਲ, ਤੁਰਿਆ ਵੀ ਚੱਲ, ਟਰੈਕਟਰਾਂ ਮਗਰ ਇਹਦਾ ਬਣੀ ਜਾਣੇ ਗਾਹ ਬਣ ਜੂ ਯਾਰ।
ਉਹ ਯਾਰ ਇੰਨਾ ਕਿੰਨਾ ਕੁ ਤੁਰ ਪਾਂਗੇ, ਤੁਹਾਡੇ ਚ ਨਹੀਂ ਤੁਰਿਆ ਤਾਂ ਜਾਣਾ ਮੈਂ ਇੰਨਾ ਕਿੰਨਾ ਕੁ ਤੁਰਿਆ।
ਆਏ ਆਏ ਆਏ
ਉਹ ਮੈਂ ਆਹ ਧਿਆਨ ਚ ਆਹ ਦਿਸੀ ਜਾਂਦੀ ਸੜਕ, ਸੜਕ ਦਿਸੀ ਜਾਂਦੀ।
ਆਹ ਸਾਈਡ ਵਾਲੀ ਪੱਟੀ
ਵਹਾਅ ਬਹੁਤ ਜ਼ਿਆਦਾ ਤੇਜ਼ ਧੱਕਦਾ ਗਾ ਪੂਰਾ ਐਨ ਬੰਦੇ ਨੂੰ ਪਾਣੀ, ਬਹੁਤ ਜ਼ਿਆਦਾ ਧੱਕਦਾ ਬੰਦੇ ਨੂੰ ਪਾਣੀ। ਨਾਲੇ ਸਿਰਫ ਕਿੰਨਾ ਗਾ ਫੁੱਟ ਫੁੱਟ ਪਾਣੀ ਆ ਇੱਥੇ, ਪਿੱਛੇ ਵਿੱਚ ਦੀ ਦੋ ਫੁੱਟ ਵੀ ਸੀਗਾ, ਫੁੱਟ ਪਾਣੀ ਐ ਤੁਰਿਆ ਜਾਂਦਾ। ਅੱਗੇ ਲੈਵਲ ਵੀ ਵੱਧਦਾ ਤੇ ਅੱਗੇ ਦੇਖੋ ਕਿੰਨਾ, ਜਦੋਂ ਇੱਥੇ ਬੰਦੇ ਦਾ ਜਿਹੜੀਆਂ ਲੱਤਾਂ ਐਨ ਪੂਰੀਆਂ ਧੱਕੀ ਜਾਂਦਾ ਤੇ ਅਗਲੇ ਪਾਸੇ ਕਿੰਨਾ ਵਹਾਅ ਤੁਸੀਂ ਅੰਦਾਜ਼ਾ ਲਾ ਸਕਦੇ ਹੋ।
ਉੱਥੇ ਜਾਂਦਾ ਸੀ ਪਾਣੀ ਤੇ ਉੱਥੇ ਜਾਂਦਾ ਸੀ ਜੱਗੀ,
ਹੈਂ
ਇਹ ਪਾਣੀ ਉੱਥੇ ਜਾਂਦਾ ਜਿੱਥੋਂ ਆਪਾਂ ਆਏ ਆ।
ਉੱਥੇ ਜਾਂਦਾ, ਇੱਥੇ ਆਏ ਆ।
ਹਾਂ, ਉਧਰ ਜਾ ਰਿਹਾ ਸਾਰਾ ਇਹ।
ਉਹੀ ਜਾਂਦਾ, ਇੰਨੀ ਤੇਜ਼ ਪਾਣੀ ਆ, ਇੰਨਾ ਤੇਜ਼ ਪਾਣੀ ਆ, ਇਹ ਉੱਧਰ ਜਾ ਰਿਹਾ ਫਾਜ਼ਿਲਕਾ ਬਾਰਡਰ ਵਾਲੇ।
ਤਾਂ ਹੀ ਉਧਰ ਬਾਲੇ ਫੁੱਟ ਜਾੜਿਆ, ਦਸ ਦਸ ਫੁੱਟ ਜਾੜਿਆ।
ਫਾਜ਼ਿਲਕਾ ਸਾਈਡ ਜਿਹੜੇ ਅਸੀਂ ਸਵੇਰੇ ਜਾ ਕੇ ਆਏ ਆ ਉੱਥੇ, ਕਿਉਂਕਿ ਬੰਦਿਆਂ ਦਾ ਕੋਈ ਚਾਰਾ ਨਹੀਂ ਰਿਹਾ ਸਾਡਾ ਵੀ ਅਸੀਂ ਕੋਈ ਪ੍ਰਬੰਧ ਨਹੀਂ ਸਾਡੇ ਕੋਲੇ ਵੀ ਉੱਥੇ ਅਸੀਂ ਅਗਲੇ ਪਾਸੇ ਜਾ ਕੇ ਉਹ ਘਰਾਂ ਨੂੰ ਜਿਹੜਾ ਸਵੇਰੇ ਮੈਂ ਵੀਡੀਓ ਵੀ ਪਾਈ ਸੀਗੀ ਤੇ ਉੱਥੇ ਤਕਰੀਬਨ ਤਕਰੀਬਨ ਦਸ ਦਸ ਫੁੱਟ ਪਾਣੀ ਸੀਗਾ, ਬਹੁਤ ਜ਼ਿਆਦਾ ਪਾਣੀ ਅਸੀਂ ਉੱਥੇ ਦੇਖਿਆ।
ਜਿਵੇਂ ਉਹ ਘਰ ਨਹੀਂ ਪਰੇ ਉਹਨਾਂ ਜਾਣ ਵਾਲਾ
ਹਾਂ, ਉਹਨਾਂ ਘਰਾਂ ਤੱਕ ਦੇਖਦੇ ਹਾਂ, ਪਹੁੰਚ ਕਰਦੇ ਹਾਂ ਪਹੁੰਚ।
ਹਨਾ, ਉਹ ਘਰਾਂ ਤੱਕ ਦੇਖੋ। ਉਹੀ ਕੁੱਟੀ ਜਾਣਾ ਕਾਹਨੂੰ ਚਿੱਟੇ ਪਏ ਕੋਈ ਫਾਇਦਾ ਨਹੀਂ।
ਬਹੁਤ ਜ਼ਿਆਦੇ ਚੌੜ ਨਾ ਕਰੋ, ਇੱਧਰ ਨੂੰ ਨਾ ਜਾ ਬਾਲਾ।
ਟਰੈਕਟਰ ਦਾ ਕਰਕੇ ਜਾਂਦਾ ਵਿਚਾਲੜੀ ਪੱਟੀ ਤਾਂ ਦੀ
ਹਾਂ, ਵਿਚਾਲੇ ਪੱਟੀ ਦਾ ਇੱਥੇ ਆ,
ਆਹ ਰੇ ਸੜਕ ਤੇ ਜਾਂਦਾ ਹੈਗਾ, ਉਹਦਾ ਖਾਲ ਚਾਦਰਾ ਵਿਚਾਲੜੀ ਪੱਟੀ ਦਾ ਦੇ ਸਾਈਡ ਵਾਲੀ ਇਹ ਵਧੀਆ ਆਊਗੀ।
ਹਾਂ ਦੇ ਇੱਥੇ ਹੀ ਆ ਕੋਈ ਨਾ, ਇੱਥੇ ਆ ਨਾ ਸਭ ਵਿਚਾਲੇ ਦੇ। ਹੋਰ
ਓਏ ਉਹਨਾਂ ਨੂੰ ਹੁਣ ਉਹਨਾਂ ਨੂੰ ਬੜਾ ਫੋਨ ਉਹਨਾਂ ਨੂੰ ਪਾਓ ਕਹਾਂ ਫਿਰਦੇ ਆ ਬਣਦੇ ਪਾਈ ਭਰਿਆ ਵਾ ਲਹਿਰ ਤੇ ਪਾਈ ਆਏ ਤੁਰੇ ਫਿਰਦਾ ਜੀ ਬੜੀ ਹਲ ਖਾਗੀ ਪੰਜ ਮਿੰਟ।
ਕਿਆ ਫਿਰਦੇ ਬਣਦੇ।
ਲਾਈਵ ਹੈ ਤਾਂ
ਅੱਛਾ ਲਾਈਵ
ਇੱਧਰ ਨੂੰ ਬਾਲਾ, ਇੱਧਰ ਨੂੰ ਨਾ ਰੱਖਿਓ ਪਾਣੀ ਹੁਣ ਟਰੈਕਟਰ, ਉਰਲੀ ਸਾਈਡ ਨੂੰ ਰੱਖਿਓ, ਇੱਥੇ ਜਮਾ ਸੇਧ ਲਾ ਲਿਆਈ।
ਆ ਬਿਆਸ ਡੇਰਾ।
ਬਿਆਸ ਡੇਰਾ ਵੀ ਡੁਬੋਇਆ ਪਿਆ।
ਆ ਇਹ ਬੁਲਬੀਆਂ ਛੱਡਦਾ ਪਾਣੀ।
ਬਹੁਤ ਚਮਕ ਦੇਖ ਇੱਧਰ ਪਾਣੀ ਦੀ ਕਿੱਥੋਂ ਤੱਕ ਆਏ, ਜਿਵੇਂ ਸਮੁੰਦਰ ਬਣਾਇਆ ਪਿਆ।
ਪਾਣੀ ਆਹ ਪਾਣੀ ਇਧਰੋਂ ਛੱਡਦਾ ਬੁਲਬੁਲੀਆਂ ਆਉਂਦਾ। ਆ ਲਿਆ ਇੱਥੇ ਕੀ ਆ?
ਸੜਕ ਆ ਇੱਥੇ, ਸੜਕ ਆ, ਸੜਕ ਦੇ ਥੱਲੇ ਥੱਲੇ ਪੁਲੀ ਪਲੀ ਹੋਊ ਗਈ। ਆਹ ਦੇ ਇੱਧਰ ਹੀ, ਆ ਦੇਖ ਕੇ ਇੱਧਰ ਰੱਖੀ, ਇੱਧਰ
ਓਏ ਆ ਓਏ, ਓ ਇੱਧਰ ਰੱਖੀ।
ਆਹ ਬੁਲਬੁਲੀਆਂ ਹੱਡੀਆਂ ਨਾ ਪੁਲੀਆਂ ਪਲੀਆਂ ਨਾ ਹੋਣ ਇੱਥੇ।
ਬਿਆਸ ਵਾਲੇ ਦਾ ਡੇਰਾ ਦਿਖਾ ਬਾਈ। ਉਹ ਸੀਗਾ ਕੰਮ ਹਥਿਆਰ ਪਿੰਡ।
ਹਾਮਦ ਸਿੰਘ ਵਾਲਾ ਅੱਗੇ ਆ, ਹਾਮਦ ਵਾਲਾ ਹਿਥਾੜ।
ਇੱਥੇ ਪਹਿਲੇ ਕੋਈ ਤੇਰਾ ਪੈੜ ਹੋ ਕਰਦੇ। ਤੇੜਾ ਪੈ ਗਿਆ ਤੇੜਾ।
ਬਹੁਤ ਵੱਡੀ ਪੱਧਰ ਤੇ ਨੁਕਸਾਨ ਹੈ ਫਸਲਾਂ ਦਾ, ਪੰਜ ਪੰਜ ਦਸ ਦਸ ਕਿਲੋਮੀਟਰ ਤੱਕ ਮਾਰ ਆ ਪਾਣੀ ਦੀ।
ਕਿੱਥੇ ਲੈ ਚਲੋ, ਕਿੱਥੇ ਮੈਂ ਇਹਦੇ ਨਾਲ ਵੈਸੇ ਚੜਿਆ ਬਾਈ ਤੇ ਆਹ ਬਿਆਸ ਦੀ ਬਾਤ ਵੀ ਦੇਖ ਆਈ ਆ, ਆਹ ਪੂਰੀ ਦੇ ਬਿਆਸ ਵੀ ਆਈ ਵੀ ਆ। ਇਹ ਆਇਆ ਪਾਣੀ ਤੇਜ਼ ਓਏ, ਯਾਦ ਵੀ ਆਈ ਆ। ਆਹ ਪਾਣੀ ਹੋਰ ਤੇਜ਼ ਹੋ ਗਿਆ।
ਪੁਲੀਆ ਕਿਵੇਂ ਆ ਪੁਲੀਆ ਧਿਆਨ ਨਾਲ ਬਣਾ।
ਬਸ ਇੱਧਰ ਨੂੰ ਹੀ ਰੱਖਿਆ, ਇੱਧਰ ਨੂੰ।
ਔਰ ਦਰਿਆ ਦਾ ਸਾਰਾ ਇੱਧਰਲੇ ਬੰਨੇ ਰਹਿ ਗਿਆ, ਇੱਧਰੋਂ ਕਿੱਧਰ ਦੀ ਆ ਰਿਹਾ ਪਾਣੀ ਇਹ?
ਹੋਊਗਾ, ਇਧਰੋਂ ਹੀ ਹੋਊਗਾ।
ਓਏ ਆਪਾਂ ਹੁਣ ਗਾਹਾਂ ਕਿੱਥੇ ਲੈ ਕੇ ਚੱਲਾਂਗੇ ਹੋਰ? ਪਿੰਡ ਆ ਗਾਹਾਂ, ਉਹ ਵੀ ਨਾਲ ਸਰਪੰਚ ਜਾਂਦਾ, ਟਰੈਕਟਰ ਜਾਂਦਾ ਬਾਈ।
ਡੀਟੀ ਲੱਗੀ ਆ ਮਗਰ ਕੀ ਆ ਗਿਆ।
ਡੀਟੀਆਂ ਹੀ ਆ ਵਿਚਾਲੇ।
ਸੱਪ ਜਾ ਕੇ ਲੱਤ ਨੂੰ ਨਾ ਚੁੱਪੜ ਤੇ।